ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੇ ਵੀਰੇ ਆਪਾਂ ਖੇਤਾਂ ਵਾਲੇ ਤੇ ਤੇ ਆਪਣੇ ਨਾਲ ਆਪਣਾ ਵੀਰ ਤੇ ਪਈ ਆ ਪਨੀਰੀ ਪਈ ਆ। ਤੇ ਹੁਣ ਆਪਾਂ ਪਾਣੀ ਪੂਣੀ ਦੇਤਾ ਦੇ ਰਹੇ ਆ। ਤੇ ਤੁਹਾਨੂੰ ਪਤਾ ਹੀ ਹੈ ਵੀਰੋ, ਅਗਲਾ ਮਹੀਨਾ ਜੂਨ ਦਾ ਤੇ ਆਪਾਂ ਪਨੀਰੀ ਵਾਸਤੇ ਜਗ੍ਹਾ ਤਿਆਰ ਕੀਤੀ ਆ। ਤੇ ਵੀਰੋ ਦੇਖ ਸਕਦੇ ਹੋ ਤੁਸੀਂ, ਤੇ ਆਪਾਂ ਖੇਤ ਦੀ ਤੁਹਾਨੂੰ ਪਹਿਲਾਂ ਵੀਡੀਓ ਪਾਈ ਸੀ ਬਾਈ ਦੀ, ਤੇ ਆਪਾਂ ਇਹ ਕਿੱਲੇ 'ਚ ਤਿਆਰ ਕਰਾਇਆ ਸੀ। ਤੇ ਉਸ ਤੋਂ ਬਾਅਦ ਆਪਾਂ ਵੀਰੋ ਇਹ ਜਗ੍ਹਾ ਦੇਖੋ, ਆਪਾਂ ਮਰਾ ਕੇ ਤੇ ਵੱਟਾਂ ਪਾ ਕੇ ਤੇ ਆਪਾਂ ਪਾਣੀ ਛੱਡਤਾ। ਇਹਦੇ ਵਿੱਚ ਆਪਾਂ ਬੀਜਾਂਗੇ 26 ਦੀ ਪਨੀਰੀ। ਵੈਸੇ ਹਲੇ ਪਾਣੀ ਕੱਲ੍ਹ ਛੱਡਿਆ ਆਪਾਂ, ਤੇ ਹੁਣ ਆਪਾਂ ਇਹਦੇ 'ਚ ਥੋੜ੍ਹਾ ਥੋੜ੍ਹਾ ਮਿੱਟੀ ਲਾ ਕੇ ਵੱਟਾਂ ਨੂੰ, ਜਿਹੜਾ ਪਾਣੀ ਲੀਕ ਨਾ ਹੋਵੇ। ਤੇ ਉਸ ਤੋਂ ਬਾਅਦ ਹੁਣ ਆਪਾਂ ਇਹਦੇ ਵਿੱਚ ਦੋ ਖਾਦਾਂ ਪਾਈਆਂ, 4-4 5 ਕਿਲੋ ਯੂਰੀਆ ਪਾਇਆ, 4 ਕਿਲੋ, 4 ਕਿਲੋ ਡਾਈ ਪਾਇਆ। ਤੇ ਬੀਜ ਹਜੇ ਆਪਾਂ ਇੱਕ ਦੋ ਦਿਨਾਂ ਵਿੱਚ ਪਾਵਾਂਗੇ। ਤੇ ਕੱਲ੍ਹ ਨੂੰ ਆਪਾਂ ਵੀਰ ਇੱਕ ਇਹਦੇ 'ਚ ਕਬਾੜ ਵਾਲੀ ਦਵਾਈ ਪਾਵਾਂਗੇ ਤੇ ਸਾਰੀ ਜਗ੍ਹਾ ਵਿੱਚ ਆਪਾਂ 26 ਦੀ ਜਿਹੜੀ ਪਨੀਰੀ ਪਾਵਾਂਗੇ ਤੇ 10-15 ਦਿਨਾਂ ਵਿੱਚ ਵੀਰੇ ਉਹ ਤਿਆਰ ਹੋਊਗੀ। ਤੇ ਇੱਥੇ ਆਪਾਂ ਦੋ ਕਿਆਰੇ ਪਾਏ ਹੋਏ, ਇਹਦੇ 'ਚ ਆਪਾਂ ਬਾਸਮਤੀ ਲਾਵਾਂਗੇ ਤੇ ਇਹ ਹਲੇ ਥੋੜ੍ਹੀ ਲੇਟ ਆ, ਤੇ ਇਹਦੇ ਵਿੱਚ ਕੱਲ੍ਹ ਨੂੰ ਬੀਜ ਪਾ ਦਾਂਗੇ। ਤੇ ਵੀਰੇ ਆਹ ਜਗ੍ਹਾ ਵਿੱਚ ਆਪਾਂ ਪਨੀਰੀ ਪਾਵਾਂਗੇ। ਤੇ ਹੁਣ ਆਪਾਂ ਥੋੜ੍ਹੀ ਜਿਹੀ ਬਾਬੇ ਦੀ ਸੇਵਾ ਕਰਨ ਚੱਲੇ ਹਾਂ, ਆਪਣੇ ਖੇਤਾਂ ਵਾਲੇ ਬਾਬੇ ਜਿਹੜੇ ਤੇ ਚੱਲੇ ਆਪਾਂ, ਦਿਖਾਉਂਦੇ ਹਾਂ। ਤੇ ਉਹ ਸਾਹਮਣੇ ਖੇਤ ਆ ਵੀਰੇ, ਉੱਥੇ ਬਾਬੇ ਦੇ ਮਿਸਤਰੀ ਲੱਗ ਰਹੇ ਆ ਤੇ ਆਪਾਂ ਉੱਥੇ ਚੱਲੇ ਹਾਂ, ਉੱਥੇ ਜਾ ਕੇ ਦਿਖਾਉਂਦੇ ਆ ਸਾਰਾ ਕੁਝ। ਤੇ ਹੁਣ ਵੀਰੇ ਆਪਾਂ ਚੱਲ ਰਹੇ ਹਾਂ ਆਪਣੇ ਬਾਬਿਆਂ ਦੇ ਸਥਾਨਾਂ ਤੇ, ਜਿੱਥੇ ਕਹਿੰਦੇ ਮੰਦਿਰ ਆਪਾਂ ਤਿਆਰ ਕਰਾ ਰਹੇ ਹਾਂ। ਤੇ ਨਾਲ ਹੀ ਆਪਾਂ ਇੱਧਰ ਪਨੀਰੀ ਲਈ ਜਗ੍ਹਾ ਤਿਆਰ ਕੀਤੀ ਹੋਈ ਆ। ਦੇਖ ਸਕਦੇ ਆਪਣੇ ਨਾਲ ਹੀ ਖੇਤ ਆ ਤੇ ਉਹ ਸਾਹਮਣੇ ਬਾਬੇ ਦੀ ਜਿੱਥੇ ਹਾਂ।
ਦੇਖ, ਵੀਡੀਓ ਬਣਾ ਰਿਹਾ, ਦੇਖ ਰਿਹਾ, ਦੇਖ ਦੇਖ।
ਜੋ ਆਪਣਾ ਵੀਰ ਦੇਖਣ ਨੂੰ ਪੱਟ ਰਿਹਾ, ਬਹੁਤ ਜਾਨ ਹੈ ਇਸਮਾ।
ਇਹ ਪੱਤਰਕਾਰ ਆਇਓ, ਇਹ ਆ ਗਿਆ ਪੱਤਰਕਾਰ ਕਹਿੰਦੇ।
ਤੇ ਆਪਣਾ ਪੀਰ ਆ ਬਾਬੇ ਖੇਤਾਂ ਵਾਲਾ ਬਾਈ, ਕੰਮ ਚੱਲ ਰਿਹਾ, ਤੇ ਦੇਖ ਸਕਦੇ ਹੋ ਤੁਸੀਂ। ਤੇ ਨੂੰਹਾਂ ਨੂੰਹਾਂ ਪੱਟ ਗਈਆਂ। ਆਪਣਾ ਭਿੰਦਰ ਵੀਰ, ਭਿੰਦਰ ਜਵਾਨ। ਇੱਕ ਜਵਾਨ ਮਾਰਾ ਮੋਟਰਸਾਈਕਲ ਲੈ ਕੇ ਬੱਗਿਆ ਘਰਾਂ ਨੂੰ। ਤੇ ਸੱਤਾ ਜਵਾਨ ਮਾਰਾ। ਤੇ ਉਹ ਜਾਮਣ ਪੱਟਦੀ ਬਾਈ, ਉਹ ਵਿੱਚ ਆ ਰਹੀ ਤੀ ਨਿਉਆ ਕੇ ਤੇ ਪੱਟਾ ਗੇਰਦੀ, ਬਹੁਤ ਵਧੀਆ ਜਾਮਣਾਂ ਲੱਗ ਰਹੀਆਂ ਤੀ ਇਸ ਪਾ। ਤੇ ਹਵਾ ਅੱਜ ਬਹੁਤ ਵਧੀਆ ਚੱਲ ਰਹੀ ਆ ਤੇ ਅੰਬ ਲੱਗ ਰਹੇ ਆ। ਤੇ ਉਹ ਆਪਣਾ ਪਿੰਡ ਆ ਵੀਰੋ ਸਾਹਮਣੇ। ਤੇ ਆਪਣਾ ਸਵੀਮਿੰਗ ਪੂਲ ਦੇਖੋ, ਟਰਾਲੀ ਭਰੀ ਸੀ ਕੱਲ੍ਹ, ਖਾਲੀ ਹੋ ਗਈ। ਤੇ ਕੰਮ ਚੱਲ ਰਿਹਾ ਦੇਖੋ ਬਾਈ।
ਪਾਇਆ ਭੱਜ ਗਿਆ ਟਰੈਕਟਰ ਦਾ ਬੁੱਲਾ। ਚੱਕੀ ਘੋੜੀ, ਪਿੱਛੇ ਦੇਖੇ ਨਹੀਂ। ਮੈਂ ਪਿੱਛੇ ਪਿੱਛੇ।
ਔਰ ਇਹਨਾਂ ਨੇ ਵੀ ਦੇਖੀ ਹੈ ਕਿਤੇ ਕੱਟੀ।
ਮੈਂ ਫਿਰ ਆ ਕੇ।
ਮੈਂ ਤਾਂ ਇਹਨਾਂ ਨੇ
ਲੈ, ਤੂੰ ਆਪਣੀ ਕਰ ਲੈ ਸਹੀ ਤਾਂ।
ਦੇਖੋ ਬਈ, ਅੰਬ ਵੀ ਲੱਗ ਰਹੇ ਆ ਇਸ ਪਾ, ਬਹੁਤ ਤਗੜੇ ਅੰਬ ਆ ਇਸ ਵਾਰ, ਕਲਮੀ ਅੰਬ। ਇਹ ਵੀ ਤੋੜ ਕੇ ਦੇਖ ਲਓ, ਇਹ ਵੀ ਮਿੱਠੇ ਹੋਣੇ ਆ। ਬਹੁਤ ਵਧੀਆ ਅੰਬ ਆ ਇਹ। ਦੇਖੋ ਬਈ, ਧਰਤੀ ਕੇ ਗੈਲ ਲੱਗ ਰਹੇ ਅੰਬ। ਤੇ ਉਹ ਪੀਰ ਆਪਣਾ ਬਾਬਾ, ਤੇ ਉੱਧਰ ਆਪਣਾ ਕੰਮ ਚੱਲ ਰਿਹਾ, ਤੁਹਾਨੂੰ ਦਿਖਾਇਆ ਸਭ ਨੇ।